ਸ਼ਾਬਾਸ਼ ਏ ਤੁਹਾਡੇ, ਮੁੰਡਾ ਕੱਲਾ ਖਪਣ ਡਿਆ ਵਾ ਤੇ ਤੁਸੀਂ ਫੋਨ ਤੇ ਲੱਗੇ ਆ।
ਤੇ ਮੁੰਡਾ ਡਿਆ ਵਾ ਕਰਨ, ਹੁਣ ਮੈਂ ਕੀ ਕਰਾਂ?
ਤੁਸੀਂ ਮਾਸਾ ਵੀ ਨਹੀਂ ਕਰ ਸਕਦੇ ਨਾਲ? ਤੁਸੀਂ ਬੁੱਢੇ ਤੇ ਨਹੀਂ ਹੋ ਗਏ ਅਜੇ।
ਚੱਲ ਅੱਛਾ, ਮੈਂ ਕਰਦਾ ਵਾਂ, ਤੇ ਤੂੰ ਉਹਨੂੰ ਇਹਦਾ ਕਹਿ ਵੀ ਟਰੈਕਟਰ ਲੈ ਜਾ ਤੇ ਹੱਲਾਂ ਤੇ ਖਾਦ ਰੱਖ ਲਿਆ। ਉਹ ਜਿਹੜਾ ਝੋਨਾ ਲੱਗ ਗਿਆ ਉਹ ਚ ਖਾਦ ਪਾ ਦਈਏ, ਦਵਾਈ ਪਾ ਦਈਏ।
ਤੇ ਤੁਸੀਂ ਰੱਖ ਲਿਆ ਉਹ ਨਾਲੇ ਤੁਸੀਂ ਬਾਹਰ ਦੇ ਕੰਮ ਕਹਿੰਦੇ ਮੈਂ ਬਾਹਰ ਦੇ ਕੰਮ ਕਰਾਂ ਕਿ ਮੈਂ ਘਰ ਦੇ ਕੰਮ ਕਰਾਂ। ਇਹ ਕੰਮ ਬਾਹਰ ਦਾ ਵਾ, ਇਹ ਤੁਹਾਡੇ ਹੀ ਕਰਨ ਵਾਲਾ ਵਾ।
ਮੇਰਾ ਮਨ ਵਾ ਵੀ ਚੱਲ ਜੇ ਸ਼ਹਿਰ ਬਹਿਰ ਜਾਊਗਾ, ਕੋ ਖਾ ਪੀ ਆਊਗਾ ਨਾਲੇ, ਤੇ ਚੱਲ ਮੈਂ ਕਰ ਲੈਣਾ ਉਹ ਕੰਮ।
ਇਹ ਹੁਣ ਤੁਹਾਡੇ ਕਹਿਣ ਸੁਣਦੀਆਂ ਹੀ ਗੱਲਾਂ ਵਾ।
ਨਹੀਂ, ਇਹਦੇ ਵਿੱਚ ਕਹਿਣ ਸੁਣਨ ਵਾਲੀਆਂ ਗੱਲਾਂ ਕੀ ਆ?
ਮੁੰਡੇ ਦਾ ਮਾਸਾ ਕਿ ਜਿੰਨਾ ਮੂੰਹ ਹੋ ਗਿਆ ਵਾ ਗਰਮੀ ਦੇ ਵਿੱਚ।
ਦਵਿੰਦਰ, ਗਰਮੀ ਆ ਨਾ, ਗਰਮੀ ਨਾਲ ਸਾਰਿਆਂ ਦੇ ਮੂੰਹ ਇੰਨੇ ਕੁ ਹੋਏ ਆ।
ਤੇ ਗਰਮੀ 'ਚ ਹੀ ਇੱਧਰ ਕਰੇ ਕੰਮ ਤੇ ਗਰਮੀ 'ਚ ਹੀ ਬਾਹਰ ਜਾਵੇ ਫੇਰ।
ਦਵਿੰਦਰ, ਉੱਤੇ ਹਵਾ ਲੱਗਣੀ ਜਾਂਦੇ ਆ ਟਰੈਕਟਰ ਤੇ।
ਲੈ ਵੀ ਮੈਨੂੰ ਇੰਨੀਆਂ ਗੱਲਾਂ ਨਹੀਂ ਆਉਂਦੀਆਂ ਜਿੱਦਾਂ ਤੁਸੀਂ ਚਲਾਕੀਆਂ ਕਰ। ਤੁਸੀਂ ਤੇ ਐਂ ਕਰਦੇ ਆ ਜਿੱਦਾਂ ਕਿਸੇ ਬਗਾਨਾ ਮੁੰਡਾ ਕੰਮ ਤੇ ਲਾਇਆ ਹੁੰਦਾ ਵੀ ਉਹਨੂੰ ਹੀ ਘਲਾ ਦਿਓ ਜਿੱਥੇ ਘਲਾਉਣਾ, ਉਹਨੂੰ ਹੀ ਘਲਾ ਦਿਓ। ਤੁਹਾਡਾ ਆਪਣਾ ਪੁੱਤ ਵਾ, ਉਹਦੀ ਵੀ ਜ਼ਿੰਦਗੀ ਵੱਲ ਵੇਖੋ।
ਤੇ ਤਾਈਓ ਤਾਂ ਮੈਂ ਤੈਨੂੰ ਆਖਣ ਡਿਆ ਵੀ ਨਾਲੇ ਸ਼ਹਿਰ ਜਾਊਗਾ, ਕੋਈ ਠੰਡਾ ਠੁੰਡਾ ਪੀ ਆਊਗਾ, ਕੋਈ ਬਰਗਰ ਪੀਜ਼ਾ ਖਾ ਲੂਗਾ, ਹੋਰ ਦੱਸ ਕੀ ਆਖਣ ਡਿਆ ਮੈਂ?
ਤੁਹਾਡੇ ਨਾਲ ਨਹੀਂ ਵਾਰੇ ਆਇਆ ਜਾਣਾ, ਮੈਂ ਕਹਿ ਦਿੰਨੀ ਆ।
ਲੈ, ਇਹੋ ਜਿਹੀਆਂ ਮਾਵਾਂ ਆਪੇ ਹੀ ਪੁੱਤ ਆਪਣੇ ਵਿਗਾੜ ਲੈਂਦੀਆਂ। ਪਤਾ ਨਹੀਂ ਹੁਣ ਕਿੱਦਾਂ ਦੀ ਇਹਨੇ ਚੁੱਕਣਾ ਦੇ ਦੇਣੀ ਉਹਨੂੰ ਜਾ ਕੇ। ਮੈਂ ਸਗੋਂ ਆਖਣ ਡਿਆ ਵੀ ਚੱਲ ਜਾਊਗਾ ਸ਼ਹਿਰ, ਕੋ ਖਾ ਪੀ ਆਊਗਾ, ਨਾਲੇ ਖਾਦ ਰੱਖ ਲਿਆਊ। ਉਹ ਮੁੰਡਾ ਖੁੰਡਾ ਹੈਗਾ ਨਾ, ਮੈਂ ਟਰੈਕਟਰ ਮੇਰੇ ਕੋਲ ਚੱਲਦਾ ਨਾ ਹੋਰ। ਉਹ ਕੱਖ ਨਹੀਂ ਜਨਾਨੀਆਂ ਦਾ ਵੀ ਯਾਰ।
ਗੋਪੀ, ਕੀ ਕਰਨ ਡਈ, ਬੈਠੀ ਆ?
ਹਾਂਜੀ, ਮੈਂ ਕੰਮ ਕੁਮ ਕਰਕੇ ਤੇ ਫਿਰ ਬਹਿ ਗਈ, ਮੈਂ ਕਿਹਾ ਚੱਲ ਬਾਹਰ ਨਿਕਲ ਕੇ ਬਹਿਨੇ ਆ।
ਆਹੋ, ਧੁੱਪ ਬੜੀ ਸੀਗੀ ਤੇ ਮੈਂ ਵੀ ਘਰ ਬੈਠੀ ਸੀ, ਅੰਦਰੇ ਵੜੀ।
ਹਾਂਜੀ।
ਤੇ ਮੈਂ ਕਿਹਾ ਚੱਲ ਪਤਾ ਨੀ ਗਾ ਜੋਧੇ ਨੇ ਕਦੋਂ ਚੱਲ ਜਾਣਾ ਵਾ।
ਹਾਂਜੀ, ਨਹੀਂ ਚੱਲ ਜਾਣਾ ਵਾ ਹਫ਼ਤੇ ਦੇ ਵਿੱਚ ਵਿੱਚ ਹੀ ਨਾ।
ਤੇ ਤੇ ਮੈਂ ਕਿਹਾ ਚੱਲ ਮਿਲ ਕੇ ਆਉਣੀ ਆ, ਘੜੀ ਬਹਿ ਕੇ ਆਉਣੀ ਆ। ਛੁੱਟੀ ਕਿੰਨੀ ਕੁ ਰਹਿ ਗਈ ਆ?
ਆਹ ਹਫ਼ਤੇ ਦੇ ਵਿੱਚ ਵਿੱਚ ਟਿਕਟ ਕਰਵਾ ਲਈ ਕਰਵਾ ਲੈਣੀ ਆ। ਹਾਂ, ਕਹਿਣ ਦੇ ਸੀਗੇ ਤੇ ਚੱਲ ਜਾਣਾ।
ਅੱਛਾ। ਹਾਂ। ਤੇ ਹੁਣ ਕਿੱਥੇ ਗਿਆ ਜੋਧਾ, ਘਰੇ ਹੀ ਆ?
ਨਹੀਂ, ਬਾਹਰ ਨੂੰ ਗਏ, ਮੈਨੂੰ ਲੱਗਦਾ ਭਾਜੀ ਹੁਣਾਂ ਵੱਲ ਚਲੇ ਗਏ ਹੋਣੇ ਆ।
ਅੱਛਾ, ਉਧਰ ਭਰਾ ਆਪਣੇ ਵੱਲ।
ਹਾਂਜੀ, ਉੱਧਰ ਚਲੇ ਗਏ ਹੋਣੇ ਆ।
ਠੀਕ ਆ।
ਹਾਂ।
ਅੱਛਾ, ਆਂਦਾ ਆਂਦਾ ਹੋਣਾ ਚੱਲ ਬਹਿ ਖਲੋ ਆਉਣਾ।
ਹਾਂਜੀ, ਬਹਿ ਖਲੋ ਕਹਿੰਦੇ ਹੁੰਦੇ ਤੇ ਚੱਲ।
ਹਾਂ, ਤੇ ਠੇਕੇ ਠੁਕੇ ਦਾ ਵੀ ਕਰਨ ਗਿਆ ਹੋਣਾ, ਮੈਨੂੰ ਪਤਾ ਲੱਗਾ ਮਾੜਾ ਜਿਹਾ।
ਹਾਂ। ਨਹੀਂ, ਠੇਕੇ ਦੀ ਨਹੀਂ ਗੱਲ ਕਰਦੇ।
ਹੂੰ।
ਉਹ ਤਾਂ ਹੀ ਮੈਂ ਤੁਹਾਡੇ ਨਾਲ ਹੁਣ ਗੱਲ ਲੱਗੀ ਆ ਕਰਨ, ਗੱਲ ਕੀਤਿਆਂ ਦੂਰ ਚਲ ਜਾਂਦੀ।
ਹੂੰ।
ਮੈਂ ਤਾਂ ਖਪਦੀ ਰਹਿੰਦੀ ਆ ਵੀ ਠੇਕੇ ਦੀ ਗੱਲ ਵੀ ਕਰ ਲਵੇ ਬੰਦਾ। ਜਦੋਂ ਦੀ ਪੈਲੀ ਦਿੱਤੀ ਆ ਨਾ, ਪੰਜਾਹ ਹਜ਼ਾਰ ਨੂੰ ਦਿੱਤੀ ਆ।
ਅੱਛਾ।
ਵੀ ਉਹ ਨਾ ਤੇ ਰੁਪਈਆ ਵਧਾਇਆ ਤੇ ਨਾ ਘਟਾਇਆ।
ਹੂੰ। ਹੁਣ ਤੇ ਠੇਕੇ ਬੜੇ ਆ।
ਆਹੋ, ਠੇਕੇ ਬੜੇ, ਮੇਰੇ ਭਰਾ ਪੈ- ਪੈਲੀ ਲੈਂਦਾ ਹੀ ਆ ਠੇਕੇ ਤੇ, ਅੱਸੀ ਅੱਸੀ ਹਜ਼ਾਰ ਨੂੰ ਠੇਕਾ ਦੇਣ ਦਿਆ ਵਾ।
ਹਾਂ।
ਆਹੋ ਆਹੋ, ਅੱਸੀ ਹੋ ਗਿਆ ਵਾ ਕਿ ਇੱਧਰ ਵੀ ਮੈਂ ਸੁਣਿਆ ਇੱਕ ਦੋ ਜਣਿਆਂ ਤੋਂ ਅੱਸੀ ਦਾ ਦਿੰਦੇ ਇੱਧਰ ਵੀ।
ਅੱਛਾ, ਅੱਛੀ ਹੋ ਗਿਆ ਉਧਰ। ਹੋਣਾ ਵਾ, ਇੱਧਰ ਵੀ ਹੋ ਗਿਆ ਹੋਣਾ ਵਾ, ਮੈਨੂੰ ਹੁਣ ਘਰ ਬੈਠੀ ਨੂੰ ਕੀ ਪਤਾ ਵਾ।
ਆਹੋ, ਤੇ ਮੈਂ ਕਿਹਾ ਵੀ ਵਧਾਓ ਠੇਕਾ, ਪਰ ਨਾ, ਮੈਂ ਨੀ ਆਪਣੇ ਭਰਾ ਨਾਲ ਗੱਲ ਕਰਨੀ ਹੈਗੀ।
ਹਾਂ। ਚੱਲ ਕੋਈ ਗੱਲ ਨੀ, ਵੱਡਾ ਭਰਾ ਵਾ ਉਹਦਾ।
ਭਰਾਵਾਂ ਭਰਾਵਾਂ ਦੀ ਬਣੀ ਆ, ਚੱਲ ਬਣੀ ਰਹੂਗੀ।
ਪਰ ਇਹ ਹੁਣ ਚਲੋ ਬਣੀ ਆ, ਉਹ ਤੇ ਚਲੋ ਠੀਕ ਆ, ਬਣੀ ਵੀ ਤਾਂ ਹੀ ਆ ਵੀ ਜਦੋਂ ਠੇਕੇ ਦੀ ਗੱਲ ਨਹੀਂ ਕਰਨੀ ਤੇ ਆਪੇ ਬਣਨੀ। ਜਿੱਦਣ ਠੇਕੇ ਦੀ ਗੱਲ ਕੀਤੀ ਤੇ ਬਣਨੀ ਨਹੀਂ, ਫਿਰ ਫਿਰ ਕਹਿਣਾ ਸਾਡੇ ਤੋਂ ਵੱਧ ਮੰਗਿਆ। ਬਣੀ ਤੇ ਤਾਂ ਹੀ ਆ ਨਾ।
ਚਲੋ ਦਸ ਵੀਹ ਹਜ਼ਾਰ ਦੇ ਨਾਲ ਤੁਹਾਨੂੰ ਕੀ ਫਰਕ ਪੈਣਾ?
ਨਹੀਂ ਚਾਚੀ ਜੀ, ਫਰਕ ਤਾਂ ਪੈਂਦਾ ਹੀ ਆ ਨਾ।
ਹਾਂ,
ਦਸ ਵੀਹ ਹਜ਼ਾਰ ਨਾਲ ਫਰਕ ਕਿੰਨਾ ਫਰਕ ਪੈ ਜਾਂਦਾ ਵਾ।
ਚਲੋ ਜਿੱਥੇ ਭਰਾ ਨੇ ਖਲੋਣਾ ਵਾ ਉੱਥੇ ਭਰਾ ਨੇ ਹੀ ਖਲੋਣਾ ਵਾ। ਭਰਾਵਾਂ ਦੀ ਬਣੀ ਹੋਵੇ ਤਾਂ ਫੇਰ ਹੀ ਆ।
ਆਹੋ, ਖਲੋਣਾ ਤੇ ਹੈ ਹੀ, ਇਹ ਤੇ ਹੈ ਹੀ ਆ। ਤੇ ਪਰ ਹੁਣ ਏਦਾਂ ਹੁਣ ਪੈਲੀ ਸੁੱਟੀ ਵੀ ਨਹੀਂ ਨਾ ਜਾਂਦੀ। ਪਰ ਹੁਣ ਇਹਨੂੰ ਕੌਣ ਸਮਝਾਵੇ?
ਚੱਲ ਕੋਈ ਨਹੀਂ, ਉਹਦਾ ਵੀ ਮੁੰਡਾ ਮਿੱਟੀ ਨਾਲ ਮਿੱਟੀ ਹੋਇਆ ਰਹਿੰਦਾ, ਕਿਤੇ ਬਹਿੰਦਾ ਨੀ ਗਾ, ਸਾਰੀ ਦਿਹਾੜੀ ਬੰਨੇ ਬੰਨੇ ਪੈਲੀਆਂ ਦੇ ਵਿੱਚ ਤੁਰਿਆ ਫਿਰਦਾ ਰਹਿੰਦਾ ਵਾ ਨਿਆਣਾ।
ਜੋ ਹੁਣ ਚਾਚੀ ਜੀ ਕਮਾਈਆਂ ਕਰਨੀਆਂ, ਫਿਰ ਕੰਮ ਤੇ ਕਰਨੇ ਹੀ ਪੈਣੇ ਆ। ਹੁਣ ਇਹ ਵੀ ਆ, ਇਹ ਬਾਹਰ ਜਾਂਦਾ ਵਾ ਤੇ ਉੱਥੇ ਜਾ ਕੇ ਕੰਮ ਤੇ ਕਰਦਾ ਵਾ ਨਾ, ਡਬਲ ਡਬਲ ਸ਼ਿਫਟਾਂ ਲਾਉਂਦਾ ਵਾ ਤੇ ਫੇਰ ਹੀ ਪੈਸਾ ਬਣਦਾ ਵਾ।
ਇਹ ਤਾਂ ਹੈ ਗੱਲ, ਪੈਸਾ ਤੇ ਨੀ ਗਾ ਐਵੇਂ ਬਣਦਾ, ਪੈਸਾ ਤੇ ਬੜਾ ਔਖਾ ਬਣਦਾ ਵਾ।
ਹਾਂ।
ਪਰ ਉਹ ਵੀ ਸੱਪਾਂ ਦੀਆਂ ਸਿਰੀਆਂ ਮਿੱਧਦਾ ਫਿਰਦਾ ਮੁੰਡਾ ਸਾਰੀ ਦਿਹਾੜੀ।
ਆਹ ਤੇ ਆਪਾਂ ਕਿਹੜਾ ਕਹਿੰਦੇ ਆ ਵੀ ਹੁਣ ਪੈਲੀ ਹੁਣ ਅਸੀਂ ਕਿਹੜਾ ਹੋਰ ਕਿਸੇ ਨੂੰ ਦਿੱਤੀ ਆ, ਅਸੀਂ ਇਹੀ ਕਹੀਦਾ ਵੀ ਪਹਿਲ ਇਹਨਾਂ ਦੀ ਆ।
ਹਾਂ ਹੂੰ
ਤੇ ਹੁਣ ਇਹ ਕਿ ਠੇਕਾ ਤੇ ਪੂਰਾ ਚਾਹੀਦਾ ਹੀ ਆ ਨਾ। ਇਹ ਹੁਣ ਜੇ ਇਹ ਨਹੀਂ ਗੱਲ ਕਰਦਾ ਤੇ ਭਾਜੀ ਨੂੰ ਚਾਹੀਦਾ ਵਾ ਵੀ ਮੇਰਾ ਛੋਟਾ ਭਰਾ ਵਾ, ਵੀ ਮੈਂ ਉਹਨੂੰ ਨਾ ਕਿਸੇ ਪਾਸੋਂ ਕਸਾਰ ਲਾਵਾਂ।
ਕੋਈ ਨਹੀਂ ਆਂਦਾ ਹੁੰਦਾ, ਘੱਟ ਹੀ ਆਂਦਾ ਹੁੰਦਾ, ਕੋਈ ਵਧਿਆ ਵੀ ਆ।
ਆਹੋ।
ਆਪ ਹੀ ਘੱਟ ਹੀ ਆਂਦੇ ਹੁੰਦੇ ਆ ਵੀ ਚੱਲ ਲੰਘਦਾ ਹੀ ਜਾਵੇ ਟਾਈਮ।
ਹਾਂ। ਆਹੋ, ਤੇ ਹੁਣ ਸਾਡੇ ਵੀ ਕਿੰਨੇ ਹੀ ਖਰਚੇ, ਹੁਣ ਮੁੰਡਾ ਕੋਰਸ ਕਰਦਾ ਵਾ, ਉੱਥੇ ਪੜ੍ਹਾਈ ਦਾ ਖਰਚਾ, ਹੋਸਟਲ ਦਾ ਖਰਚਾ, ਕਿੰਨਾ ਖਰਚਾ ਪੈ ਜਾਂਦਾ ਵਾ।
ਆ ਬੜਾ ਖਰਚਾ ਹੋ ਜਾਂਦਾ ਵਾ, ਮ- ਆਪਣੇ ਆ ਦਾਖਲੇ ਹੀ ਬੜੇ ਸੁਣਿਆ ਵਾ ਤੇ।
ਹਾਂ, ਦਾਖਲੇ ਫੀਸਾਂ ਕਿੰਨਾ ਖਰਚਾ ਹੋ ਜਾਂਦਾ ਵਾ। ਤੇ ਹੁਣ ਬੰਦਾ ਕਰੇ ਕੀ?
ਆ ਹੋਸਟਲਾਂ ਦਾ ਖਰਚਾ।
ਹੂੰ।
ਚਲੋ
ਤੇ ਜੇ ਹੁਣ ਇਹ ਹੁਣ ਕਮਾਈ ਕਰਦਾ ਵਾ ਤੇ ਰਹਿਣਾ ਵੀ ਤੇ ਘਰੋਂ ਬਾਹਰ ਹੀ ਆ ਨਾ। ਵੀ ਘਰੋਂ ਹਨਾ, ਹੁਣ ਮੰਨ ਲਓ ਹੁਣ ਜੇ ਬਾਹਰ ਰਹਿੰਦਾ ਵਾ ਤੇ ਕਮਾ- ਫਿਰ ਬਾਹਰ ਹੀ ਘਰੋਂ ਰਹਿਣਾ ਵਾ।
ਇਹ ਤਾਂ ਗੱਲ ਹੈ। ਆਹੋ, ਪਰਦੇਸ ਤੇ ਪਰਦੇਸ ਹੀ ਆ ਨਾ, ਜੀਆ ਜੰਤ ਛੱਡ ਕੇ, ਘਰ ਦੀ ਛੱਡ ਕੇ, ਫੇਰ ਘਰ ਛੱਡ ਕੇ, ਮੁੰਡਾ ਛੱਡ ਕੇ, ਤੇ ਹੈ ਤਾਂ ਪਰਦੇਸ ਹੀ ਆ ਨਾ।
ਤੇ ਆਹੋ। ਆਹੋ, ਉਹ ਤੇ ਫਿਰ ਜਿਹੜੀ ਹੁਣ ਆਪਣੀ ਪੈਲੀ ਉਹ ਏਦਾਂ ਸੁੱਟੀ ਆ।
ਚਲੋ ਭਰਾਵਾਂ ਭਰਾਵਾਂ ਦੀ ਬਣੀ ਆ।
ਚਲੋ ਉਹ ਵੀ ਬੰਦਾ ਆਹੋ ਪੰਜ ਸੱਤ ਹਜ਼ਾਰ ਘੱਟ ਲੈ ਲਵੇ ਤੇ ਇਕੱਠਾ ਕਿੰਨਾ ਹੀ ਘੱਟ ਲੈਣ ਦਾ।
ਉਹ ਤੇ ਚਲੋ ਭਰਾ ਨੂੰ ਵੀ ਸਮਝ ਚਾਹੀਦੀ ਆ ਥੋੜੀ ਬਹੁਤੀ
ਹਾਂਜੀ।
ਵੀ ਇੰਨਾ ਬਾਹਰ ਚੱਲਣ ਡਿਆ ਵਾ ਤੇ ਚੱਲ ਮੈਂ ਆਪ ਹੀ ਸੋਚ ਲਾਂ। ਤੇ ਪਰ ਕੌਣ ਸੋਚਦਾ ਈ ਉਹ ਗੋਪੀ, ਕੋਈ ਨਹੀਂ ਸੋਚਦਾ।
ਆਹੋ, ਤੇ ਹੁਣ ਕੋਈ ਨਹੀਂ ਸੋਚਦਾ। ਹਾਂ, ਤੇ ਹੁਣ ਉਹੀ ਨਾ ਵੀ ਜੇ ਮੈਂ ਕਹਿੰਨੀ ਆ ਤੇ ਕਹਿੰਦੇ ਵੀ ਤੂੰ ਸਾਡੇ ਭਰਾ ਭਰਾ ਚ ਫੁੱਟ ਪਾਉਣੀ ਆ।
ਹਾਂ, ਫੁੱਟ ਪਾਉਣੀ ਆ।
ਆਹ ਤੇ ਮੇਰੀ ਤੇ ਸੁਣਦੇ ਹੀ ਨਹੀਂ ਕੁਛ ਵੀ।
ਚਲੋ ਭਰਾਵਾਂ ਭਰਾਵਾਂ ਦੀ ਬਣੀ ਆ।
ਆਹੋ।
ਹਾਂ ਚਲੋ ਬਣੀ ਰੱਖੇ। ਚੰਗਾ ਫਿਰ ਮੈਂ ਨਾ ਨਹੀਂ ਚਾਹ ਨੀ ਗੀ ਪੀਣੀ, ਤੇ ਜਦੋਂ ਫਿਰ ਆਊਗਾ ਨਾ ਫਿਰ ਹੁਣ ਮੈਂ ਸਵੇਰੇ ਆਊਂਗੀ।
ਬਹਿ ਜਾਓ, ਮੈਂ ਚਾਹ ਬਣਾਵਾਂ। ਹਾਂਜੀ। ਠੀਕ ਆ।
ਆਹੋ ਤੇ ਮਿਲ ਕੇ ਜਾਊਂ, ਜੇ ਮੈਂ ਤੁਰਦਾ ਫਿਰਦਾ ਵੇਖੂੰਗੀ ਨਾ।
ਆਹੋ। ਹਾਂਜੀ।
ਤੇ ਹੁਣ ਉਹਨੇ ਵੀ ਟਿਕਟ ਦਾ ਕਰਨਾ, ਕੋਈ ਲੀੜਾ ਕੱਪੜਾ ਖਰੀਦਣਾ, ਕੋਈ ਕੁਛ ਕਰਨਾ, ਤੇ ਟਾਈਮ ਤਾਂ ਹੁਣ ਫਿਰ ਹੋਣਾ ਨੀਗਾ ਜੋਦੇ ਕੋ।
ਹਾਂਜੀ। ਆਹੋ, ਨਹੀਂ ਤੇ ਹੋ ਸਕਦਾ ਸ਼ਾਇਦ ਆ ਹੀ ਜਾਵੇ ਤੁਹਾਡੇ ਘਰ ਨੂੰ।
ਨਹੀਂ ਤੇ ਕਲਾਵੀਂ ਆਖੀ ਆਈ ਸੀਗੀ ਚਾਚੀ ਤੇਰੀ, ਮਿਲਣ ਆਈ ਸੀ ਤੇ ਮੈਨੂੰ ਮਿਲ ਜੇ ਆਣ ਕੇ, ਤੇ ਨਹੀਂ ਤਾਂ ਤੂੰ ਮੈਨੂੰ ਫੋਨ ਕਰਦੀ, ਮੈਂ ਆਪ ਹੀ ਆਜੂ, ਘੜੀ ਬਹਿ ਕੇ ਇੱਥੇ ਗੱਲਾਂ ਕਰਾਂਗੇ।
ਕੋਈ ਆਹੋ, ਨਹੀਂ ਮੈਂ ਘਲਾ ਦੂੰਗੀ। ਹਾਂ। ਆਹੋ। ਹਾਂ, ਠੀਕ ਆ, ਕਰ ਦੂੰਗੀ।
ਹਾਂ ਚੰਗਾ।
ਹਾਂਜੀ। ਚਲੋ।
ਵੇਖ ਲਾ ਉਹ ਭਰਾ ਗਰੀਬ ਹੀ, ਉਹ ਮਾੜਾ ਹੀ ਉਹ, ਤੇ ਉਹਦੀ ਵੇਖ ਲਾ ਕਿਸ ਤਰ੍ਹਾਂ ਇਹਦੀ ਚੜ ਮੱਚਦੀ ਆ, ਤੇ ਆਪਣੇ ਪੇਕਿਆਂ ਤੋਂ ਆਵੇ ਸੁਨਾ ਉਸੇ ਵੇਲੇ ਭੱਜ ਜਾਂਦੀ ਆ ਮਦਦ ਕਰਨ ਭਰਾ ਦੀ, ਤੇ ਭਰਾਵਾਂ ਭਰਾਵਾਂ ਚ ਵੇਖ ਲਾ ਫੁੱਟ ਪਾਉਣ ਡਈ ਓਏ। ਚਲੋ ਉਹਨੂੰ ਭਰਾ ਨੂੰ ਵਾਰਾ ਖਾਂਦੀ ਆ ਤੇ ਭਰਾ ਦਿੰਦਾ ਵਾ ਨਾ, ਤੇ ਇਹ ਵੇਖ ਲਾ ਕਿੱਡੀ ਤੰਗ ਈ, ਗੱਲਾਂ ਕਰੀ ਜਾਂਦੀ ਆ, ਵੱਧ ਪੈਸੇ ਚਾਹੀਦੇ ਆ, ਵੱਧ ਚਾਹੀਦੇ। ਤੇ ਉਹ ਆਪਣੇ ਭਰਾ ਵੱਲ ਜਾ ਕੇ ਵੇਂਦਾ, ਕਮਰੇ ਵੀ ਉਹੋ ਜਿਹਾ, ਘਰ ਵੀ ਉਹੋ ਜਿਹਾ ਵਾ, ਤੇ ਚੱਲ ਫੇਰ ਕੀ ਹੋ ਗਿਆ, ਦਸ ਵੀਹ ਹਜ਼ਾਰ ਨਾਲ ਕੀ ਫਰਕ ਪੈਣ ਡਿਆ।
ਪੁੱਤ ਇੰਨਾ ਖਪਣ ਡਿਆ ਵਾ, ਤੂੰ ਬਹਿ ਜਾ ਹਾਂ ਪੱਖੇ ਥੱਲੇ ਘੜੀ।
ਹਾਂਜੀ। ਉਹ ਮੰਮੀ ਹੁਣ ਪਾਣੀ ਦੇ ਵੇਖ ਕੇ ਆਉਣਾ ਹੀ ਪੈਣਾ ਵਾ ਦੋ ਚਾਰ ਦਿਨ।
ਬੁੱਢੇ ਨੂੰ ਵੀ ਕਹਿ ਦਿਆ ਕਰ ਵੀ ਡੈਡੀ ਤੂੰ ਪਾਣੀ ਪੂਣੀ ਵੇਖ ਆ।
ਉਹ ਕਿਹੜਾ ਉੱਠਦਾ ਉਹਨੂੰ ਹੁਣ ਮੈਂ ਕੀ ਕਵਾਂ?
ਉਹਨੇ ਤੇ ਉੱਠਣਾ ਹੀ ਨਹੀਂਗਾ, ਉਹਨੇ ਤੈਨੂੰ ਹੋਰ ਸੁਣਾ ਦੇ ਦਿੱਤਾ ਈ ਓ।
ਕੀ
ਕੀ ਮੈਂ ਦੱਸਾਂ, ਮੇਰਾ ਤੇ ਆਪ ਨੀ ਕਹਿਣ ਨੂੰ ਜੀ ਕਰਦਾ।
ਜੀ ਕੀ ਕਿਹਾ ਵਾ?
ਆਂਦਾ ਵਾ ਵੀ ਰੂੜੀ ਲੈ ਆ ਜਾ ਕੇ, ਉਹਨੂੰ ਕਹਿ ਖਾਦ ਰੱਖ ਲਿਆ, ਟਰੈਕਟਰ ਲੈ ਜੇ।
ਉਹ ਡੈਡੀ ਨੂੰ ਕਿਹਾ ਆਪ ਲੈ ਵਾ ਤੂੰ ਹੁਣ ਹੁਣ ਮੈਂ ਉਧਰੋਂ ਹੁਣੇ ਤੱਕ ਫਿਰਦਾ ਆ, ਹੁਣ ਮੈਨੂੰ ਮਾੜਾ ਮੋਟਾ ਬਹਿਣ ਤੇ ਦੋ।
ਮੈਂ ਆਖਿਆ ਮੈਂ ਬਥੇਰਾ ਪੁੱਤ, ਉਹ ਤੇ ਮੈਨੂੰ ਵਾਰੇ ਨਹੀਂ ਆਉਣ ਦਿੰਦਾ, ਤੇ ਮੈਂ ਹੁਣ ਦੱਸ ਕੀ ਕਰਾਂ। ਆਂਦਾ ਮੇਰੇ ਕੋਲ ਟਰੈਕਟਰ ਚੱਲਦਾ ਬੁੱਢੇ ਬਾਰੇ, ਉਹ ਤੇ ਮੁੰਡਾ ਖੁੰਡਾ ਵਾ, ਨਾਲੇ ਸੱਚ ਆਂਦਾ ਕੁਝ ਖਾ ਪੀ ਆਵੇ, ਪੀਜ਼ਾ ਪੂਜਾ ਬਰਗਰ ਕੋਈ ਠੰਡਾ।
ਮੈਂ ਨਹੀਂ ਖਾਣਾ ਖੁਣਾ ਕੱਖ ਵੀ, ਮੈਂ ਲੱਗਾ ਬਹਿਣ, ਉਹਨੂੰ ਕਿਹਾ ਚੱਲ ਜਾ ਆਪ ਹੀ।
ਮੈਨੂੰ ਤਾਂ ਪਤਾ ਸੀ ਇਹੋ ਹੀ ਜਵਾਬ ਮਿਲਣਾ, ਪਰ ਮੈਂ ਉਹਦੇ ਕੋਲ ਵੀ ਨਹੀਂ ਨਾ ਕਹਿ ਸਕਦੀ ਕੁਛ ਵੀ। ਜੇ ਮੈਂ ਨਾ ਆਉਂਦੀ ਤਾਂ ਉਹਨੇ ਕਹਿਣਾ ਤੂੰ ਮੁੰਡਾ ਵਿਗਾੜਤਾ, ਤੂੰ ਨਹੀਂ ਮੁੰਡੇ ਨੂੰ ਕਹਿੰਦੀ। ਹੁਣ ਮੁੰਡੇ ਕੋਲ ਵੀ ਚੰਗਾ ਹੀ ਜਵਾਬ ਲਿਆ, ਮੁੰਡਾ ਸੱਚਾ ਹੀ ਆ ਆਪਣੇ ਥਾਂ ਤੇ। ਹੁਣ ਮੈਂ ਦੱਸ ਦਿੰਨੀ ਜਾ ਕੇ ਕਿ ਜਿੱਥੇ ਮਰਜ਼ੀ ਲੈ ਆ ਖਾਦ, ਜੋ ਮਰਜ਼ੀ ਕਰਦਾ ਫਿਰ ਮੁੰਡੇ ਨੇ ਨਹੀਂ ਉਹ ਕੁਛ ਵੀ ਕਰਨਾ।
ਮੰਮੀ ਕਿੱਧਰੋਂ ਆਈ ਆ? ਮੈਂ ਤੈਨੂੰ ਘਰ ਲੱਭਣ ਡਿਆ ਸੀ।
ਮੈਂ ਨਾ ਜੋਦੇ ਘਰ ਚਲ ਗਈ, ਸਵੇਰ ਦੀ ਤੇ ਅੰਦਰ ਵੜੀ ਸੀ, ਤੇ ਮੈਨੂੰ ਪਤਾ ਲੱਗਾ ਹੈਗਾ ਵੀ ਜੋਦੇ ਨੇ ਚੱਲ ਜਾਣਾ ਵਾ।
ਗਰਮੀ ਬਈ ਬੜੀ ਆ, ਏਸੀ 'ਚ ਬਿਆ ਕਰ ਐਵੇਂ।
ਸਵੇਰ ਦੀ ਤੇ ਅੰਦਰ ਹੀ ਬੈਠੀ, ਤੇ ਮੈਂ ਕਿਹਾ ਚੱਲ ਮੈਨੂੰ ਪਤਾ ਲੱਗਾ ਵੀ ਜੋਦੇ ਨੇ ਚੱਲ ਜਾਣਾ ਵਾ, ਤੇ ਮੈਂ ਕਿਹਾ ਚੱਲ ਜੋਦੇ ਨੂੰ ਮਿਲ ਆਉਣੀ, ਕੀਤਾ ਉਹਨੇ ਕਦੋਂ ਵੇਲੇ ਕੁ ਵੇਲੇ ਚੱਲ ਜਾਣਾ।
ਜੇ ਠੰਡਾ ਹੁੰਦਾ ਤੇ ਮਿਲ ਆਉਂਦੀ, ਤੇ ਤੂੰ ਦੁਪਹਿਰੇ ਜਾਣਾ ਸੀ।
ਤੇ ਉਹ ਸਗੋਂ ਮੈਂ ਗਈ ਤੇ ਘਰ ਹੀ ਹੈ ਨੀਗਾ।
ਕਿੱਥੇ ਗਿਆ ਉਹ?
ਮੈਂ ਗੋਪੀ ਨੂੰ ਪੁੱਛਿਆ, ਬੈਠੀ ਸੀ ਤੇ ਆਂਦੀ ਪਤਾ ਨਹੀਂ ਆਪਣੇ ਭਰਾ ਵੱਲ ਚੱਲ ਗਿਆ ਈ ਉਹ।
ਹਾਂ।
ਤੇ ਉਹ ਸਗੋਂ ਮੈਨੂੰ ਮਿਲਿਆ ਹੀ ਹੈ ਨੀਗਾ।
ਤੇ ਤੂੰ ਸ਼ਾਮਾਂ ਨੂੰ ਜਾਂਦੀ ਆ ਦਿਨ ਢਲੇ।
ਨਹੀਂ, ਮੈਂ ਹੁਣ ਉਹਨੂੰ ਆਖ ਆਈ ਆ ਵੀ ਜੋਦੇ ਨੂੰ ਆਖੀ ਜਾਂ ਮੈਨੂੰ ਮਿਲ ਜੇ ਤੇ ਜਾਂ ਮੈਨੂੰ ਫੋਨ ਕਰ ਦਿਓ ਤੇ ਮੈਂ ਆ ਜਾਊਂਗੀ।
ਹੂੰ। ਉਹ ਚੱਲਿਆ ਉਹ ਬਾਹਰ?
ਆਂਦੀ ਆ ਚੱਲ ਜਾਣਾ ਵਾ ਅੱਠਾਂ ਕੁ ਦਿਨਾਂ ਦੇ ਵਿੱਚ ਵਿੱਚ, ਟਿਕਟ ਟਕਟ ਦਾ ਕਰਨ ਡਿਆ।
ਆਹੋ, ਤੇ ਇੱਥੇ ਹੀ ਆ ਤੂੰ, ਜੇ ਠੰਡਾ ਹੋ ਤੇ ਚੱਲ ਜੀ।
ਚੱਲ ਕੋਈ ਗੱਲ ਨਹੀਂ।
ਹੂੰ।
ਤੇ ਇੱਕ ਆ ਵੇਖ ਲਾ, ਸੁਣ ਲਾ ਗੱਲ ਵੀ ਭਰਾ ਉਹਦਾ ਗਰੀਬ ਵਾ।
ਆਹੋ, ਗੁਰਸਾਹਿਬ।
ਹੈਂ, ਆਹੋ ਗੁਰਸਾਹਿਬ।
ਹਾਂ ਹਾਂ ਹਾਂ।
ਤੇ ਮੁੰਡਾ ਵੀ ਵਿਚਾਰਾ ਮਿੱਟੀ ਨਾਲ ਮਿੱਟੀ ਹੋਇਆ ਰਹਿੰਦਾ ਈ ਓ,
ਆਹੋ, ਪੜ੍ਹਦਾ ਵਿਚਾਰਾ, ਪੜ੍ਹਾਈ ਕਰਕੇ ਆਉਂਦਾ ਤੇ।
ਤੇ ਬੰਨਿਆਂ ਦੇ ਉੱਤੇ ਤੇ ਤੁਰਿਆ ਫਿਰਦਾ ਰਹਿੰਦਾ ਸਾਰੀ ਸਾਰੀ ਦਿਹਾੜੀ।
ਹੂੰ ਹੂੰ ਉਹ ਤੇ ਮੈਂ ਵੇਖਣਾ ਹੁੰਦਾ ਵਿਚਾਰਾ ਦੁਪਹਿਰੇ ਨੂੰ ਮਿਲਦਾ।
ਆਹੋ, ਤੇ ਘਰ ਵੀ ਉਹੋ ਜਿਹਾ ਹੀ ਆ।
ਹੂੰ ਹੂੰ।
ਤੇ ਉਹਦੀ ਘਰ ਦੀ ਤੇ ਮੈਂ ਗਈ ਤੇ ਉਹ ਤੇ ਹੋਰ ਹੀ ਡਹਿ ਪਈ ਕਰਨ, ਰੋਣੇ ਰੋਣ ਡਹਿ ਪਈ।
ਆਹੋ ਮੰਮੀ, ਹੈ ਤਾਂ ਸਾਡਾ ਹੀ ਸ਼ਰੀਕੇ ਬਰਾਦਰੀ ਚੋਂ ਆ, ਤੇ ਪਰ ਇਹਨਾਂ ਦਾ ਘਰ ਬਣਿਆ ਬੁਣਿਆ ਨਹੀਂ, ਕੀ ਚੱਕਰ ਵਾ?
ਵਿਚਾਰਾ ਗਰੀਬ ਆ, ਨਿਆਣਾ ਵੀ ਹਜੇ ਨਿੱਕਾ ਵਾ, ਕੰਮ ਧੰਦਾ ਇਹ ਨਾਲੇ ਬਾਹਰ ਚਲ ਗਿਆ ਉਹ ਜਿਹਦਾ ਬਾਹਰ ਵਾ, ਉਹਦਾ ਵੀ ਸੋਹਣਾ ਘਰ ਬਣਿਆ ਵਾ।
ਆਹੋ, ਸਾਡਾ ਵੀ ਚੰਗਾ ਬਣਿਆ ਵਾ।
ਨਿੱਕਾ ਚਲੋ ਅਸੀਂ ਵੀ ਚਲੋ ਵੀ ਮਹਾਰਾਜ ਦਾ ਬੜਾ ਦਿੱਤਾ ਹੈਗਾ ਵਾ, ਤੇ ਪਰ ਨਾ ਉਹਨੂੰ ਠੇਕੇ ਦੀ ਗੱਲ ਕਰਨ ਡਿਆ ਪਈ ਮੇਰੇ ਨਾਲ।
ਆਹੋ, ਪੈਲੀ ਤੇ ਇਹੋ ਵਾਹੁੰਦਾ ਠੇਕੇ ਗੁਰਸਾਹਿਬ ਵੀ।
ਆਹੋ, ਤੇ ਆਂਦੀ ਦੀ ਆਂਦੀ ਇਹ ਪੈਲੀ ਦਿੱਤੀ ਉਹਨੇ
ਜਦੋਂ
ਆਹੋ।
ਜੋਦੇ ਨੇ, ਤੇ ਕੋਈ ਗੱਲ ਹੀ ਨੀ ਗਾ ਕਰਦਾ ਆਪਣੇ ਭਰਾ ਦੇ ਨਾਲ।
ਆਹੋ।
ਤੇ ਆਂਦੀ ਬਾਹਰ ਅੱਸੀ ਹਜ਼ਾਰ ਠੇਕਾ ਵਾ ਪਿੰਡ ਵੀ।
ਤੇ ਬਾਹਰ ਦੀ ਗੱਲ ਹੋਰ ਵਾ, ਬਾਹਰ ਜਿੰਨਾ ਮਰਜ਼ੀ ਕੋਈ ਦੇਈ ਜਾਏ।
ਤੇ ਮੈਂ ਤੇ ਆਖਿਆ, ਮੈਂ ਕਿਹਾ ਚੱਲ ਭਰਾ ਭਰਾ ਵਾ, ਭਰਾਵਾਂ ਦੇ ਥਾਂ ਭਰਾ ਹੀ ਖਲੋਂਦੇ ਹੁੰਦੇ ਆ।
ਹੂੰ। ਆਹੋ।
ਤੇ ਨਿਆਣਾ ਵਿਚਾਰਾ ਸਿਰੀਆਂ ਦੇ ਸੱਪਾਂ ਦੀਆਂ ਸਿਰੀਆਂ ਮਿੱਧਦਾ ਫਿਰਦਾ ਵਾ।
ਆਹੋ, ਜੇ ਹੋਰ ਕਿਸੇ ਨੂੰ ਦਊਗਾ ਤਾਂ ਐਵੇਂ ਸ਼ਰੀਕ ਵੜੂ ਕੋਈ ਇੱਥੇ।
ਨਾਲੇ ਇੱਥੇ ਸ਼ਰੀਕ ਵੜੂ, ਨਾਲੇ ਭੇਤ ਆਊ ਲੋਕਾਂ ਨੂੰ।
ਤੇ ਹੋਰ।
ਤੇ ਚਲੋ ਉਹਨੂੰ ਵਾਰਾ ਖਾਂਦਾ, ਉਹ ਵੀ ਆਂਦਾ ਵੀ ਚੱਲ ਮੇਰਾ ਭਰਾ, ਉਹਨੂੰ ਵਾਰਾ ਖਾਂਦਾ, ਤੇ ਜੇ ਉਹਨੇ ਦਿੰਦਾ ਤੇ ਘਰ ਦੀ ਉਹਦੀ ਬੜੀ ਉਹਨੂੰ ਚੁੱਕਣਾ ਦਿੰਦੀ ਆ।
ਆਹ, ਉਹ ਨਹੀਂ ਚੰਗਾ, ਉਹ ਸੁਭਾਅ ਨਹੀਂ ਚੰਗਾ ਉਹਦਾ।
ਤੇ ਜੇ ਕਿਤੇ ਆਪਣੇ ਭਰਾ ਦਾ ਫੋਨ ਆ ਜੇ ਨਾ, ਤੇ ਪਿੱਛੇ ਵੱਲ ਉਹਦਾ ਬੜਾ ਧਿਆਨ ਵੇਖੀਦਾ ਵਾ ਨਾ, ਉੱਥੇ ਮਦਦ ਕਰਨ ਚੱਲ ਜਾਂਦੀ ਤੇ ਉਦੋਂ ਨੀ ਉਹਨੂੰ ਦਿਖਦਾ।
ਹੂੰ ਹੂੰ। ਆਹੋ। ਆ ਭੱਜ ਆ ਭੱਜੀ ਸਕੂਟਰੀ ਤੇ ਜਾਂਦੀ ਉਹਦੇ।
ਆਹੋ, ਤੇ ਇੰਨਾ ਨੀ ਵੀ ਚੱਲ ਭਰਾਵਾਂ ਭਰਾਵਾਂ ਦੀ ਬਣੀ, ਜਿੱਥੇ ਭਰਾ ਨੇ ਖਲੋਣਾ ਉੱਥੇ ਭਰਾ ਨੇ ਖਲੋਣਾ।
ਹੂੰ। ਆਹੋ, ਕਿ ਸੌਖੀ ਰੋਟੀ ਖਾ ਲੂ ਇਹ ਵੀ ਤੇ।
ਆਹੋ, ਚਲੋ ਕਿਤੇ ਵਿਚਾਰਾ ਕੁੱਲਾ ਹੀ ਪਾ ਲੂਗਾ।
ਹੂੰ। ਤੇ ਹੋਰ।
ਹੈਂ,
ਤੇ ਫਸਲਾਂ ਦਾ ਬਚਦਾ ਵੀ ਕੀ ਆ,
ਤੇ ਫਸਲ ਦੇ ਸਿਰੋਂ ਨਿਕਲਦਾ ਵੀ ਕੀ ਆ,
ਜੇ ਮੀਂਹ ਪੈ ਪੂ ਜਾ ਤੇ ਉਦਾਂ ਮਰੀ ਜਾਂਦੀ ਆ।
ਮਾਰੀ ਜਾਂਦੀ ਆ।
ਹੂੰ। ਇਹ ਰੱਬ ਜੂਆ ਹੀ ਆ, ਚੰਗੀ ਹੋ ਜੇ ਤੇ ਹੋ ਜੇ।
ਤੇ ਪਰ ਇਹ ਤਾਂ ਬਸ ਇਹੋ ਹੀ ਗੱਲਾਂ ਕਰੀ ਗਈ ਮੇਰੇ ਨਾਲ।
ਕਈ ਵਾਰ ਕੋਲੋਂ ਪੈ ਜਾਂਦੇ ਆ।
ਪੈ ਜਾਂਦੇ ਪੈ ਜਾਂਦੇ ਆ।
ਹੂੰ, ਤੇ ਖਾਦਾਂ ਖੂਦਾਂ ਕਿੰਨੀਆਂ ਮਹਿੰਗੀਆਂ ਵਾ।
ਹਮ, ਉਹਨੇ ਗੱਲ ਹੀ ਨਹੀਂ ਛੱਡੀ, ਇਹੋ ਕਰੀ ਗਈ ਪੰਜਾਹ ਹਜ਼ਾਰ ਮੇਰਾ ਮੁੰਡਾ ਪੜ੍ਹਦਾ।
ਤੂੰ ਸਮਝਾਉਣਾ ਹੀ ਨਾ।
ਮੈਂ ਤਾਂ ਬੜਾ ਸਮਝਾ ਕੇ ਆਈ ਵੀ ਗੋਪੀ ਇਸ ਤਰ੍ਹਾਂ ਨਹੀਂ ਕਰੀਦਾ ਹੁੰਦਾ, ਉਹ ਭਰਾ ਭਰਾ ਨਾ ਫੁੱਟ ਪਾ ਉਹਨਾਂ ਦੇ ਵਿੱਚ।
ਹੂੰ।
ਤੇ ਕੋਈ ਸ਼ਰੀਕ ਵੜੂਗਾ ਰਾਤ ਦੇ ਨੇ ਇੱਥੇ ਆਊ, ਘਰ ਦਾ ਭੇਤ ਜਾਊਗਾ।
ਆਹੋ ਆਹੋ, ਕੋਈ ਦਿ- ਦਿਨੇ ਫਿਰਨਾ ਰਾਤ ਫਿਰਨਾ ਇੱਥੇ।
ਰਾਤ ਫਿਰਨਾ ਤੇ ਚਲੋ ਫੇਕ ਹੀ ਆ, ਭਰਾ ਹੀ ਆ,
ਹੂੰ। ਨਾਲੇ ਦਿਨੇ ਰਾਤ ਇਹ ਭਰਾ ਦਾ ਫਿਰੂਗਾ, ਨਾਲੇ ਬਿੜਕੀ ਰਹਿੰਦੀ ਘਰ ਦੀ।
ਬਿੜਕ ਰਹਿੰਦੀ ਆ। ਚਲੋ ਤੁਰੇ ਫਿਰਦੇ ਆਪ ਤੇ ਸੁੱਖ ਦੀ ਨੀਂਦੇ ਸੌਂਦੀ ਆ ਨਾ।
ਆਹੋ।
ਮੁੰਡਾ ਤੇ ਹੋਸਟਲ ਦੇ ਵਿੱਚ ਵਾ, ਤੇ ਇਹ ਘੋੜੀਆਂ ਗਾਉਂਦੀ ਰਹੀ ਹੋਸਟਲ ਦੇ ਵਿੱਚ, ਇੰਨੇ ਪੈਸੇ ਲੱਗਦੇ ਆ ਉੱਥੇ, ਫੀਸਾਂ ਜਾਂਦੀਆਂ ਆ ਹੁੰਦਾ, ਲੁੱਟ ਕੇ ਗਾਂਹ ਜਾਊਗਾ।
ਹੂੰ ਹੂੰ। ਤੇ ਬਾਹਰੋਂ ਕਿਸੇ ਤੇ ਬਾਹਰੋਂ ਕਿਸੇ ਨੂੰ ਭੇਤ ਆ ਗਿਆ ਤੇ ਮੁੜ ਕੇ ਸਾਰਾ ਲੁੱਟ ਕੇ ਗਾਂਹ ਜਾਊ, ਮੁੜ ਕੇ ਲੱਭੇ ਠੇਕਾ।
ਆਹੋ, ਇਸ ਤਰ੍ਹਾਂ ਦੀ ਤੇ ਉਹ ਹੈਗੀ ਆ, ਤੇ ਕੀ ਉਹਨੂੰ ਸਮਝਾਵੇ, ਉਹ ਇੱਕੋ ਗੱਲ ਕਰੀ ਜਾਂਦੀ।
ਹੂੰ। ਮਾਤੀ ਆ ਕਿ ਪੁੱਠੀ ਪਈ ਜਨਾਨੀਆਂ ਦੀ ਕਿ ਪਾ ਪਾੜ ਪਾਉਂਦੀਆਂ ਵਾਂਗੇ।
ਆਹੋ, ਭਰਾਵਾਂ ਭਰਾਵਾਂ ਦੀ ਤੇ ਬਣ ਨਹੀਂ ਨਾ ਦਿੰਦੀ ਪਾੜ ਹੀ ਕੇ।
ਆਪਣੇ ਭਰਾ ਦਾ ਇੰਨਾ ਕਰਦੀ ਤੇ ਉਹਦਾ ਭਰਾ ਨਾ ਵੇ।
ਆਹੋ, ਉਹਦੇ ਭਰਾ ਨੇ ਇਸ ਤਰ੍ਹਾਂ ਇਹ ਨਹੀਂ ਦਿਖਦਾ ਵੀ ਮੇਰਾ ਘਰ ਸੋਹਣਾ ਬਣਿਆ ਵਾ, ਲਾਗੇ ਚਾਚਿਆਂ ਦਾ ਵੀ ਚੰਗਾ ਬਣਿਆ ਵਾ, ਤੇ ਉਹ ਵਿਚਾਰੇ ਵੇਖ ਕਿੱਥੇ ਰਹਿੰਦੇ ਆ।
ਆ ਦਿਨ ਮੋੜੀ ਆਉਣੇ ਉਹਨਾਂ ਦੇ ਵੀ, ਮੁੰਡਾ ਜਵਾਨ ਹੋਇਆ ਹੀ ਆ।
ਹੋ ਗਿਆ ਪੁੱਤ ਜਵਾਨ, ਦਿਨ ਮੋੜ ਆਉਂਦੇ ਹੁੰਦੇ ਆ।
ਹੂੰ, ਆਹੋ, ਜੇ ਨੌਕਰੀ ਮਿਲ ਜੂ ਜਾਂ ਬਾਹਰ ਬੂਰ ਚਲ ਜੂਗਾ।
ਆਹੋ।
ਹੂੰ, ਲਾਇਕ ਪੜਨ ਚ ਉਦਾਂ ਹੀ ਮੁੰਡਾ ਕਰਦਾ ਮਿਹਨਤ,
ਹਾਂ ਹਾਂ, ਨਹੀਂ ਨਹੀਂ, ਬੜੀ ਮੁੰਡਾ ਤੇ ਕਿਤੇ ਬਹਿੰਦਾ ਨਹੀਂ, ਸਾਰੀ ਦਿਹਾੜੀ ਨਹੀਂ ਬਹਿੰਦਾ।
ਮਿਹਨਤ ਦਾ ਮੁੱਲ ਪੈਂਦਾ ਹੀ ਪੈਂਦਾ ਵਾ।
ਆਹੋ,
ਚੱਲ ਆ ਪਾਣੀ ਪੂਣੀ ਪੀ ਤੂੰ, ਤੂੰ ਟੈਟੂ ਨਾ ਕਰਾ ਲਈ।
ਐਵੇਂ ਅਟੈਕ ਹੋ ਜਾਊਗਾ, ਨਹੀਂ ਹੁੰਦਾ।
ਹੂੰ।
ਹਾਂ।
ਲੈ ਭਾ ਕੱਲਾ ਹੀ ਬੈਠਾ ਵਾਂ।
ਆ ਜਾ ਆ ਜਾ ਰਣਜੋਤ ਸਿੰਘ, ਕੀ ਹਾਲ ਆ?